ਚੱਲ ਚੱਲ ਤੂੰ, ਉਹ ਤੂੰ ਚੱਲ ਅੰਦਰ ਨੂੰ, ਤੂੰ ਚੱਲ ਆਪਣੇ, ਤੂੰ ਕਿੱਦਾਂ ਬੋਲਦਾ? ਤੂੰ ਕਿੱਦਾਂ ਬੋਲਦਾ? ਤੂੰ ਚੱਲ ਅੰਦਰ।
ਹਾਂਜੀ ਸਰ।
ਲਿਬੜੂ ਜਿਹਾ, ਲਿਬੜੂ ਜਿਹਾ। ਸਵਾ ਸਵਾ ਕਰੋੜ ਰੁਪਈਏ ਦੇ ਜਿਹੜੇ ਆਪਣੇ ਮਤੇ ਆ, ਆਪਣੀ ਐਸ਼ੋ ਆਰਾਮ ਵਾਸਤੇ ਇਹ ਪਾ ਰਹੇ ਆ। ਔਰ ਜਿਹੜੇ ਗਰੀਬ ਬੰਦੇ ਆ ਸਾਡੇ, ਆਊਟਸੋਰਸ ਤੇ ਬੰਦੇ ਰੱਖੇ ਹੋ ਆ, ਉਹਨਾਂ ਨੂੰ ਡੀਸੀ ਰੇਟ ਤੇ ਪਹਿਲਾਂ ਕਹਿੰਦੇ ਕਹਤਾ, ਹੁਣ 137 ਮੁਲਾਜ਼ਮਾਂ ਦੇ ਪੈਸੇ ਖਾ ਰਹੇ ਆ।
ਸਾਨੂੰ ਪੇਪਰ ਭੇਜ ਦਿੰਦੇ ਆ, ਪਰ ਸੁਣਵਾਈ ਤਾਂ ਹੋਈ ਨਹੀਂ ਰਹੀ। ਰੱਦੀ ਜਮ੍ਹਾਂ ਕਰਨ ਦਾ ਕੀ ਫਾਇਦਾ ਸਾਨੂੰ ਕੀ?
ਕਮਿਸ਼ਨਰ ਸਾਹਿਬ, ਹੁਣ ਕਿਉਂ ਚੱਲੇ ਹੋ ਤੁਸੀਂ? ਤੁਸੀਂ ਹੁਣ ਜਵਾਬ ਤਾਂ ਦੇ ਦਿਓ। ਹੁਣ ਤੁਸੀਂ ਗੱਲ ਦਾ ਜਵਾਬ ਹੀ ਨਹੀਂ ਮੰਗਦੇ। ਤੁਸੀਂ ਹੁਣ ਜਵਾਬ ਤਾਂ ਦੇ ਕੇ ਜਾਓ ਕਮਿਸ਼ਨਰ ਸਾਹਿਬ।
ਉਹ ਟਾਈਮ ਸਿਰ ਆਇਆ ਕਰੋ ਜੇ।
ਜਦੋਂ ਅਸੀਂ ਟਾਈਮ ਤੇ ਹੀ ਆ ਅਸੀਂ।
ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਅਤੇ ਨਿਗਮ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਦੀ ਪ੍ਰਧਾਨਗੀ ਹੇਠ ਸਾਲਾਨਾ ਬਜਟ ਨੂੰ ਲੈ ਕੇ ਹਾਊਸ ਦੀ ਮੀਟਿੰਗ ਨਗਰ ਨਿਗਮ ਦੇ ਮੀਟਿੰਗ ਹਾਲ ਵਿਖੇ ਹੋਈ। ਇੱਥੇ ਦੱਸ ਦਈਏ ਕਿ ਜਿਸ ਤਰ੍ਹਾਂ ਪਹਿਲੀ ਮੀਟਿੰਗ ਹੰਗਾਮਿਆਂ ਭਰੀ ਰਹੀ, ਉੱਥੇ ਹੀ ਇਸ ਮੀਟਿੰਗ ਦੌਰਾਨ ਵੀ ਵਿਰੋਧੀ ਧਿਰ ਦੇ ਕੌਂਸਲਰਾਂ ਵੱਲੋਂ ਮੀਟਿੰਗ ਦੌਰਾਨ ਪਾਏ ਗਏ ਮਤਿਆਂ ਤੇ ਇਤਰਾਜ਼ ਜਤਾਇਆ ਗਿਆ। ਇਸ ਦੌਰਾਨ ਵਿਰੋਧੀ ਧਿਰ ਦੇ ਨੇਤਾ ਸੰਜੀਵ ਬੁੱਗਾ ਅਤੇ ਬੰਟੀ ਵਾਲੀਆ ਨੇ ਜਿੱਥੇ ਮੇਅਰ ਰਾਮਪਾਲ ਉੱਪਲ ਅਤੇ ਆਪ ਪਾਰਟੀ ਤੇ ਜੰਮ ਕੇ ਨਿਸ਼ਾਨੇ ਸਾਧੇ, ਉੱਥੇ ਹੀ ਉਹਨਾਂ ਇਹਨਾਂ ਮਤਿਆਂ ਵਿੱਚ 100% ਘਪਲਾ ਕਰਨ ਦੇ ਵੀ ਦੋਸ਼ ਲਗਾਏ। ਕੌਂਸਲਰ ਸੰਜੀਵ ਬੁੱਗਾ ਤੇ ਬੰਟੀ ਵਾਲੀਆ ਨੇ ਇਸ ਮੀਟਿੰਗ ਦੌਰਾਨ 134 ਮੁਲਾਜ਼ਮਾਂ ਨੂੰ ਡੀਸੀ ਰੇਟ ਤੇ ਕਰਨ ਦੇ ਨਾਲ-ਨਾਲ ਖਰੀਦੀ ਗਈ ਗੱਡੀ ਅਤੇ ਮੇਅਰ ਹਾਊਸ ਦੀ ਰਿਪੇਅਰ ਦੇ ਖਰਚੇ ਤੇ ਵੀ ਇਤਰਾਜ਼ ਜਤਾਇਆ। ਇਸ ਦੌਰਾਨ ਇਸ ਸਾਰੇ ਮਾਮਲੇ ਤੇ ਵਿਜੀਲੈਂਸ ਪਾਸੋਂ ਜਾਂਚ ਕਰਵਾਉਣ ਦੀ ਵੀ ਮੰਗ ਕੀਤੀ।
ਅੱਜ ਜੇ ਅਸੀਂ ਬੈਠੇ ਆ ਇੱਥੇ, ਇੱਕ ਇੱਕ ਮਤੇ ਤੇ ਬਹਿਸ ਹੁੰਦੀ ਆ, ਇੱਕ ਇੱਕ ਮਤੇ ਤੇ ਸਾਡੀ, ਚਾਹੇ ਉਹ ਤੁਹਾਡੀ ਕੋਈ ਪ੍ਰੋਬਲਮ ਹੋਵੇ, ਸਾਡੀ ਹੋਵੇ, ਲੋਕਾਂ ਨੂੰ ਦੱਸਣਾ ਬਣਦਾ। ਔਰ ਮੈਂ ਸਮਝਦਾ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਸੀ, ਆਮ ਆਦਮੀ ਪਾਰਟੀ ਬਿਲਕੁਲ ਵੀ ਲੋਕਾਂ ਦੇ ਜਿਹੜੇ ਜੋ ਲੋਕਾਂ ਨੇ ਇਹਨਾਂ ਨੂੰ ਕਹਿ ਕੇ ਚੁਣਿਆ ਸੀ, ਉਲਟਾ ਉਹਦੇ ਤੋਂ ਉਲਟ ਵਾ। ਸਵਾ ਸਵਾ ਕਰੋੜ ਰੁਪਈਏ ਦੇ ਜਿਹੜੇ ਆਪਣੇ ਮਤੇ ਆ, ਆਪਣੀ ਐਸ਼ੋ ਆਰਾਮ ਵਾਸਤੇ ਇਹ ਪਾ ਰਹੇ ਆ। ਔਰ ਜਿਹੜੇ ਗਰੀਬ ਬੰਦੇ ਆ ਸਾਡੇ, ਆਊਟਸੋਰਸ ਤੇ ਬੰਦੇ ਰੱਖੇ ਹੋ ਆ, ਉਹਨਾਂ ਨੂੰ ਡੀਸੀ ਰੇਟ ਤੇ ਪਹਿਲਾਂ ਕਹਿੰਦੇ ਕਹਤਾ, ਹੁਣ 137 ਮੁਲਾਜ਼ਮਾਂ ਦੇ ਪੈਸੇ ਖਾ ਰਹੇ ਆ। ਔਰ ਉਹਦਾ ਸਾਨੂੰ ਅੱਜ ਤੱਕ ਕੁਝ ਨਹੀਂ ਪਤਾ।
ਏਜੰਡੇ 'ਚ ਹੈ ਉਹ?
ਏਜੰਡੇ 'ਚ ਹੈਗੀ ਹੈ ਜੀ, ਬਿਲਕੁਲ ਹੈਗੀ ਆ। 137 ਬੰਦੇ ਆਊਟਸੋਰਸਿਸ ਤੇ ਇਹਨਾਂ ਨੇ ਰੱਖੇ ਆ। ਜੇ ਉਹ ਬੰਦੇ ਕਹਿੰਦੇ ਆ ਵੀ ਅਸੀਂ ਡੀਸੀ ਰੇਟ ਤੇ ਕਰ ਦਿੱਤੇ ਆ, ਤਾਂ ਫਿਰ ਇਹ 137 ਬੰਦਿਆਂ ਦੇ ਪੈਸੇ ਕਿੱਥੇ ਜਾਣੇ ਆ? ਸਾਨੂੰ ਇਹ ਦੱਸਿਆ ਜਾਵੇ। ਔਰ ਮੈਂ ਚਾਹੁੰਦਾ ਵੀ ਇਹਦੀ ਵਿਜੀਲੈਂਸ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ 137 ਬੰਦੇ ਕਿਹੜੇ ਆ, ਇਹਨਾਂ ਦੇ ਪੈਸੇ ਕਿੱਥੇ ਜਾਣੇ ਆ।
ਲਾਈਟਾਂ ਦੀ ਹਾਲਾਤ ਦੇਖੋ, ਸੜਕਾਂ ਦੇ ਹਾਲਾਤ ਦੇਖੋ, ਜਿਹੜਾ ਕੂੜਾ ਚੁੱਕਣ ਵਾਲਿਆਂ ਦੇ ਹਾਲਾਤ ਦੇਖੋ, ਉਹ ਜ਼ਰੂਰੀ ਆ ਕਿ ਇਹਨਾਂ ਦੀਆਂ 40 40, 45 45 ਲੱਖ ਦੀਆਂ ਗੱਡੀਆਂ ਲੈਣੀਆਂ ਜ਼ਰੂਰੀ ਆ?
ਹੈਗਾ, ਹੈਗਾ।
ਮੈਂ ਜਨਤਾ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਵੀ ਸਾਨੂੰ ਤੁਹਾਨੂੰ ਡਿਵੈਲਪਮੈਂਟ ਚਾਹੀਦੀ ਕਿ ਇਹਨਾਂ ਨੂੰ ਗੱਡੀਆਂ ਚਾਹੀਦੀਆਂ? ਇੱਕ ਪਾਸੇ ਕਹਿੰਦੇ ਸਾਡੇ ਕੋਲ ਕਾਰਪੋਰੇਸ਼ਨ ਦੇ ਪੈਸੇ ਹੈ ਨਹੀਂ, ਜੇ ਪੈਸੇ ਹੈ ਨਹੀਂ ਤੇ ਤੁਸੀਂ ਗੱਡੀਆਂ ਲੈਣ ਦੇ ਪੈਸੇ ਹੈਗੇ ਆ। ਲੋਕਾਂ ਦੀਆਂ ਸੜਕਾਂ ਟੁੱਟੀਆਂ, ਲਾਈਟਾਂ ਦਾ ਬਹੁਤ ਬੁਰਾ ਹਾਲ ਆ। ਪਿਛਲੇ 4 ਮਹੀਨਿਆਂ ਤੋਂ ਇਹ ਕਹੀ ਜਾਂਦੇ ਵੀ ਟੈਂਡਰ ਨਹੀਂ ਹੋਇਆ, ਕੁਝ ਨਹੀਂ ਹੋਇਆ। ਜਿਹੜੀਆਂ ਚਿੱਟੀਆਂ ਲਾਈਟਾਂ ਲਾਹ ਕੇ ਲੈ ਜਾਂਦੇ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ।
ਸ਼ਹਿਰ ਦੇ ਵਿੱਚ ਐਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ ਔਰ ਉਹਦੇ ਬਕਾਇਦਾ ਜਿਹੜੇ ਸੌਦੇ ਹੋ ਰਹੇ ਆ ਔਰ ਉਹਦੇ ਪੈਸੇ ਕਦੀ ਕਿਸੇ ਦਾ ਮੁੰਡਾ ਲੈ ਰਿਹਾ, ਕਿਸੇ ਦਾ ਪੀਏ ਜਾ ਕੇ ਪੈਸੇ ਲੈ ਕੇ ਆ ਰਿਹਾ, ਕਈ ਠੇਕੇਦਾਰ ਦੀ ਡਿਊਟੀ ਲੱਗੀ ਉਹ ਪੈਸੇ ਲੈ ਰਿਹਾ। ਆ ਜਿੰਨੀ ਵੀ ਸਾਡੀ ਕੰਸਟਰਕਸ਼ਨ ਹੋਣੀ ਆ, ਕਿਹੜਾ ਠੇਕੇਦਾਰ ਕਰ ਰਿਹਾ ਇਹ ਦੱਸੇ, ਉਹਦੇ ਕਿੰਨੇ ਪੈਸੇ ਲੱਗਣੇ ਆ, ਕਿਸੇ ਨੂੰ ਨਹੀਂ ਪਤਾ। ਉਹ ਸਾਨੂੰ ਪਤਾ ਉਹ ਕਿਹੜੇ ਬੰਦੇ ਨੇ ਪੈਸੇ ਖਾਣੇ ਆ ਔਰ ਅਸੀਂ ਉਹਦਾ ਵਿਰੋਧ ਕਰਨਾ, ਅੱਜ ਨਹੀਂ ਕਰਾਂਗੇ ਇਹਦਾ, ਅਸੀਂ ਮੌਕੇ ਤੇ ਆ ਕੇ ਲਿਆਵਾਂਗੇ ਜ਼ਰੂਰ ਅੱਗੇ।
ਸਾਨੂੰ ਪੇਪਰ ਭੇਜ ਦਿੰਦੇ ਆ, ਪਰ ਸੁਣਵਾਈ ਤਾਂ ਹੋਈ ਨਹੀਂ ਰਹੀ। ਰੱਦੀ ਜਮ੍ਹਾਂ ਕਰਨ ਦਾ ਕੀ ਫਾਇਦਾ ਸਾਨੂੰ ਕੀ ਘਰ?
ਇਹ ਫਾਈਲਾਂ ਭੇਜਣ ਦਾ ਵੀ
ਫਾਈਲਾਂ ਭੇਜ ਰਹੇ ਆ, ਸਾਡੇ ਕੋਈ ਪ੍ਰੈਜ਼ੈਂਸ ਉਹਨਾਂ ਨੂੰ ਹੈ ਹੀ ਨਹੀਂ। ਅਸੀਂ ਬੈਠੀਏ ਚਾਹੇ ਨਾ ਬੈਠੀਏ, ਉਹਨਾਂ ਨੂੰ ਕੋਈ ਕੰਸੀਡਰ ਨਹੀਂ ਕਰਨਾ ਵੀ ਹਾਂ ਕਾਉਂਸਲਰਸ ਬੈਠੇ ਆ ਵੀ ਇਹਨਾਂ ਨੂੰ ਵੀ ਪੁੱਛ ਲਈ ਅਸੀਂ ਆਪਣੇ ਵਾਰਡ 'ਚ ਕੰਮ ਕਿੱਦਾਂ ਕਰਾਣੇ ਆ।
ਇਸ ਮੀਟਿੰਗ ਦੌਰਾਨ ਕੌਂਸਲਰਾਂ ਦੌਰਾਨ ਇੰਨੀ ਤਲਖੀ ਵੱਧ ਗਈ ਕਿ ਹਾਊਸ ਦੀ ਮਰਿਆਦਾ ਨੂੰ ਵੀ ਭੰਗ ਕਰ ਦਿੱਤਾ ਗਿਆ।
ਮੈਡਮ ਜੀ, ਗੱਲ ਸੁਣੋ, ਤੁਸੀਂ ਪਿਛਲੀ ਵਾਰੀ ਜਿਹੜੀ ਆ ਪ੍ਰੋਸੀਡਿੰਗ ਭੇਜੀ ਆ, ਇਹ ਮਤੇ ਤਾਂ ਪਾਸ ਹੋਏ ਨਹੀਂ ਸੀਗੇ। ਤੁਸੀਂ ਪ੍ਰੋਸੀਡਿੰਗ ਭੇਜੀ ਇਹ ਔਰ ਤੁਸੀਂ ਇਹਦੇ ਵਿੱਚ 4-5 ਆਈਟਮਾਂ ਹੋਰ ਪਾਤੀਆਂ, ਉਹ ਮਤਿਆਂ 'ਚ ਕਿਉਂ ਨਹੀਂ ਪੈ ਸਕਦੀਆਂ? ਕਮਿਸ਼ਨਰ ਸਾਹਿਬ, ਹੁਣ ਕਿਉਂ ਚੱਲੇ ਹੋ ਤੁਸੀਂ? ਤੁਸੀਂ ਹੁਣ ਜਵਾਬ ਤਾਂ ਦੇ ਦਿਓ। ਹੁਣ ਤੁਸੀਂ ਗੱਲ ਦਾ ਜਵਾਬ ਹੀ ਨਹੀਂ ਮੰਗਦੇ। ਤੁਸੀਂ ਹੁਣ ਜਵਾਬ ਤਾਂ ਦੇ ਕੇ ਜਾਓ ਕਮਿਸ਼ਨਰ ਸਾਹਿਬ।
ਉਹ ਟਾਈਮ ਸਿਰ ਆਇਆ ਕਰੋ।
ਜਦੋਂ ਪ੍ਰੋਸੀਡਿੰਗ ਟਾਈਮ ਤੇ ਹੀ ਆ ਅਸੀਂ ਟਾਈਮ ਤੇ ਆਏ ਆ। ਪ੍ਰੋਸੀਡਿੰਗ ਦਾ ਜਵਾਬ ਦੇਣਾ ਬਣਦਾ ਉਹਨਾਂ ਦਾ। ਪ੍ਰੋਸੀਡਿੰਗ ਦਾ ਜਵਾਬ ਦੇਣਾ।
ਉਹ ਟੇਬਲ ਆਈਟਮ ਚੱਲੇਗਾ, ਆਪਾਂ ਪੰਜ ਹੋਰ ਪਾ ਸਕਦੇ ਆ, ਹਲੇ ਪੰਜ ਹੋਰ ਪਾ ਸਕਦੇ ਆ।
ਚੱਲ ਚੱਲ ਤੂੰ, ਉਹ ਤੂੰ ਚੱਲ ਅੰਦਰ ਨੂੰ, ਤੂੰ ਚੱਲ ਆਪਣੇ। ਤੂੰ ਕਿੱਦਾਂ ਬੋਲਦਾ? ਤੂੰ ਕਿੱਦਾਂ ਬੋਲਦਾ? ਤੂੰ ਚੱਲ ਅੰਦਰ।
ਹਾਂਜੀ ਸਰ।
ਬੇਬੜੂ ਜਿਹਾ।
ਹਾਂਜੀ ਸਰ।
ਤੇ ਇਹਨਾਂ ਨੇ ਪ੍ਰੋਸੀਡਿੰਗ ਜਿਹੜੀ ਇਹਨਾਂ ਨੇ ਪਾਸ ਕੀਤੀ ਹੈ, ਪ੍ਰੋਸੀਡਿੰਗ ਦੇ ਵਿੱਚ ਪਿਛਲੀ ਵਾਰੀ ਕੋਈ ਮਤਾ ਪਾਸ ਨਹੀਂ ਹੋਇਆ।
ਹਾਂਜੀ,
ਉਹ ਮਤੇ ਜਿਹੜੇ ਇਹ ਪਾਉਣਾ ਚਾਹੁੰਦੇ ਆ, ਉਹ ਮਤਿਆਂ ਦੇ ਵਿੱਚ 100% ਘਪਲਾ।
ਹਾਂਜੀ।
139 ਜਿਹੜੇ ਇਹਨਾਂ ਨੇ 37 ਮੁਲਾਜ਼ਮਾਂ ਦੇ ਜਿਹੜੇ ਇੱਕ ਮਤਾ ਪਾਇਆ ਆਊਟਸੋਰਸਸ, ਉਹਦੇ ਵਿੱਚ 100% ਘਪਲਾ, ਉਹਨਾਂ ਦੀ ਲਿਸਟ ਨਹੀਂ ਨਾਲ ਲਾਈ ਗਈ। ਮੈਂ ਬਾਰ-ਬਾਰ ਕਹਿੰਦਾ ਰਿਹਾ ਕਿ ਆਊਟਸੋਰਸਸ ਤੇ ਜਿਹੜੇ ਬੰਦੇ ਸਾਡੇ ਜਿਹੜੇ ਸਫਾਈ ਕਰਮਚਾਰੀ ਆ, ਉਹ ਬਾਹਰ ਧਰਨਾ ਦਿੰਦੇ ਆ, 3 ਸਾਲਾਂ ਤੋਂ ਧਰਨਾ ਦੇ ਰਹੇ ਆ, ਉਹਨਾਂ ਨੂੰ ਡੀਸੀ ਰੇਟ ਤੇ ਨਹੀਂ ਅੱਜ ਤੱਕ ਕੀਤਾ ਗਿਆ। ਔਰ ਅੱਜ 137 ਕੇ 39 ਬੰਦੇ ਜਿਹੜੇ ਹੋਰ ਪਾਤੇ ਗਏ ਆ, ਉਹਨਾਂ ਵਿੱਚ 100% ਘਪਲਾ ਆ। ਉਹਦੇ ਨਾਲ 7 ਮੁਲਾਜ਼ਮ ਸਾਡੇ ਜਿਹੜੇ ਹੈਂਡੀਕੈਪਟ, ਜਿਨ੍ਹਾਂ ਨੂੰ ਅੱਖਾਂ ਤੋਂ ਨਹੀਂ ਦਿਸਦਾ, ਉਹਨਾਂ ਦੇ ਮਤੇ 3 ਸਾਲ ਪੂਰੇ ਹੋ ਚੁੱਕੇ, ਉਹ ਨਹੀਂ ਵਿੱਚ ਪਾਏ। 1.25 ਕਰੋੜ, 1.25 ਕਰੋੜ ਰੁਪਈਆ ਆਮ ਆਦਮੀ ਪਾਰਟੀ ਦੇ ਜਿਹੜੇ ਮੇਅਰ, ਡਿਪਟੀ ਮੇਅਰ ਜਾਂ ਜਿਹੜੇ ਦੂਜਿਆਂ ਤੇ ਇਹਨਾਂ ਨੇ ਪਾਤੇ ਜਾਂ ਕਮਿਸ਼ਨਰ ਸਾਹਿਬ ਦੀ ਗੱਡੀਆਂ ਤੇ ਪਾਤੇ ਆ, ਤਾਂ ਜਿਹੜੇ ਬੰਦੇ, ਜਿਹੜੇ ਸਾਡੇ ਮੁਲਾਜ਼ਮ ਜਿਹੜੇ ਇੱਥੇ ਸਾਡੇ ਲਈ ਸਾਰਾ ਸ਼ਹਿਰ ਸਾਫ਼ ਰੱਖਦੇ ਆ, ਉਹਨਾਂ ਦਾ ਇੱਕ ਵੀ ਮਤਾ ਇਹਨਾਂ ਨੇ ਪਾਸ ਨਹੀਂ ਕੀਤਾ। ਔਰ ਮੈਂ ਸਮਝਦਾ ਕਿ ਇਹ ਤੋਂ ਵੱਡੀ, ਇਹ ਕਹਿੰਦੇ ਸੀ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਆ, ਅੱਜ ਤੁਸੀਂ ਦੇਖੋ 1.25 ਕਰੋੜ ਰੁਪਈਆ ਆਪਣੀ ਆਪਣੀ ਐਸ਼ੋ ਆਰਾਮ ਦੇ ਵਾਸਤੇ 1.25 ਕਰੋੜ ਰੁਪਈਆ ਇਹਨਾਂ ਨੇ ਪਾਤਾ ਔਰ ਮੈਂ ਸਮਝਦਾ ਕਿ ਇਹ ਬਹੁਤ ਮੰਦਭਾਗੀ।
ਇਸ ਮੀਟਿੰਗ ਦੌਰਾਨ ਨਿਗਮ ਮੇਅਰ ਰਾਮਪਾਲ ਉੱਪਲ ਨੇ ਕਿਹਾ ਕਿ 47 ਕਰੋੜ 62 ਲੱਖ 10 ਹਜ਼ਾਰ ਦਾ ਬਜਟ, ਜੋ ਕਿ ਸਾਰੇ ਹੀ ਹਾਊਸ ਦੀ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਸੀ, ਪਰ ਕੌਂਸਲਰ ਸੰਜੀਵ ਬੁੱਗਾ ਵੱਲੋਂ ਮੀਟਿੰਗ ਵਿੱਚ ਦੇਰੀ ਨਾਲ ਆਉਣ ਤੋਂ ਬਾਅਦ ਹੀ ਮੀਟਿੰਗ ਵਿੱਚ ਹੰਗਾਮਾ ਕੀਤਾ ਗਿਆ। ਉਹਨਾਂ ਕਿਹਾ ਕਿ ਜੋ ਵਿਰੋਧੀ ਧਿਰ ਵੱਲੋਂ ਦੋਸ਼ ਲਗਾਏ ਗਏ ਹਨ, ਉਹ ਸਰਾਸਰ ਝੂਠ ਤੇ ਬੇਬੁਨਿਆਦ ਨੇ। ਹੋਰ ਕੀ ਕਿਹਾ ਮੇਅਰ ਰਾਮਪਾਲ ਉੱਪਲ ਨੇ, ਜਰਾ ਤੁਸੀਂ ਵੀ ਸੁਣੋ।
ਜਿਹੜੀ ਅੱਜ ਹਾਊਸ ਦੀ ਮੀਟਿੰਗ ਹੋਈ ਆ?
ਹਾਊਸ ਦੀ ਮੀਟਿੰਗ ਅੱਜ ਜਿਹੜੀ ਆ ਸਾਡੇ ਹੋਈ ਆ, ਬਜਟ ਦੀ ਸੀ ਅੱਜ ਮੀਟਿੰਗ। ਬਜਟ ਜਿਹੜਾ ਫਗਵਾੜੇ ਦਾ ਪੇਸ਼ ਕੀਤਾ ਵਾ, 47 ਕਰੋੜ 62 ਲੱਖ ਦਾ ਜਿਹੜਾ ਬਜਟ ਆ, ਸੜਕਾਂ ਦਾ, ਸਟਰੀਟ ਲਾਈਟਾਂ ਦਾ, ਸਾਰਾ ਜੋ ਵੀ ਆ ਟੋਟਲ। ਬਹੁਤ ਪਿਆਰ ਨਾਲ ਮੀਟਿੰਗ ਚੱਲੀ ਆ ਔਰ ਸਮੂਥਲੀ ਚੱਲੀ ਜਾਂਦੀ ਸੀ। 3:30 ਵਜੇ ਦਾ ਟਾਈਮ ਸੀ, ਲੇਕਿਨ ਉਹਦੇ ਵਿੱਚ ਵੀ ਅਸੀਂ ਚਲੋ ਉੱਠਣਾ ਚਾਹੁੰਦੇ, ਉੱਠ ਸਕਦੇ ਵੀ ਚਲੋ ਮੀਟਿੰਗ ਖਤਮ ਹੋ ਗਈ, ਲੇਕਿਨ ਅਸੀਂ ਕਿਹਾ ਚਲੋ ਚਾਹ ਵਗੈਰਾ ਪੀਓ, ਸਾਰੇ MC ਸਾਹਿਬਾਨਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ। ਲੇਕਿਨ ਬਾਅਦ ਦੇ ਵਿੱਚ 4 ਕੁ ਵਜੇ ਫਿਰ MC ਸਾਹਿਬ ਇੱਕ ਆ ਗਏ, ਉਹ ਆ ਗਏ, ਜਿਹਦਾ ਬੋਲਣ ਲੱਗ ਪਏ। ਮੈਂ ਕਿਹਾ ਯਾਰ ਜੇ ਆਉਣਾ ਸੀ ਤਾਂ ਟਾਈਮ ਸਿਰ ਆਉਂਦੇ, ਹੁਣ ਤਾਂ ਮੀਟਿੰਗ ਖਤਮ ਹੋ ਚੁੱਕੀ ਆ। ਨਹੀਂ ਜੀ, ਆ ਤੁਸੀਂ ਅੱਗੇ ਜਿਹੜੇ ਮਤੇ ਪਾਏ ਆ ਉਹਦੇ 'ਚ ਏਜੰਡੇ 'ਚ ਟੇਬਲ ਐਟਮ, ਉਹ ਕਾਹਦੇ ਪਾਈ ਆ? ਮੈਂ ਕਿਹਾ ਲੋਕਾਂ ਦੇ ਫਾਇਦੇ ਲਈ ਆ, ਜੇ ਹੁਣ ਵਾਟਰ ਸਪਲਾਈ ਦੇ ਪੰਪ ਚਾਹੀਦੇ ਆ ਤੇ ਅਸੀਂ ਜੇ ਪਾ ਵੀ ਦਿੱਤੇ ਤਾਂ ਕਿਹੜੀ ਗੱਲ ਆ, ਨਾਲੇ ਮੇਅਰ ਦੀ ਪਾਵਰ ਆ, ਜਿੰਨੇ ਮਰਜ਼ੀ ਉਹ ਪਾ ਸਕਦਾ ਵਾ ਜੇ ਲੋਕਾਂ ਦੀ ਭਲਾਈ ਲਈ ਆ ਤਾਂ। ਬਾਕੀ ਉਹ ਹੈ ਨਾ, ਮੈਂ ਉਹਨਾਂ ਬਾਰੇ ਕੁਛ ਕਹਿਣਾ ਨਹੀਂ ਚਾਹੁੰਦਾ, ਲੇਕਿਨ ਥੋੜ੍ਹਾ ਜਿਹਾ ਅਪਸੈਟ ਜਿਹਾ ਤਾਂ ਬੰਦਾ ਹੋਇਆ ਦਾ ਵਾ। ਲੇਕਿਨ ਫਿਰ ਵੀ ਅਸੀਂ ਤਾਂ ਜਿਹੜਾ 50 ਵਾਰਡਾਂ ਦਾ ਵਿਕਾਸ ਆ, ਉਹ ਪਹਿਲਾਂ ਵੀ ਕਿਹਾ ਸੀ ਅਤੇ ਹੁਣ ਵੀ ਮੈਂ ਇਹੀ ਕਹਿੰਦਾ ਵਾਂ ਵੀ ਆਪਾਂ 50 ਦੇ 50 ਵਾਰਡਾਂ ਦਾ ਹੀ ਵਿਕਾਸ ਕਰਨਾ ਵਾ। ਔਰ ਮੈਂ ਉਹਦੇ ਲਈ ਮੈਨੂੰ ਜਨਤਾ ਦਾ ਵੀ ਸਾਰਿਆਂ ਦਾ ਆਸ਼ੀਰਵਾਦ ਮਿਲਿਆ ਔਰ ਲੋਕਾਂ ਨੂੰ ਉਮੀਦ ਵੀ ਬਹੁਤ ਆ ਅਤੇ ਮੈਂ ਉਸ ਹਿਸਾਬ ਨਾਲ ਕਰਨਾ ਵਾ। ਜੇ ਨਹੀਂ ਇਹ ਮੈਨੂੰ ਕਰਨ ਦਊਗੇ ਤਾਂ ਮੈਂ ਜਿੱਦਾਂ ਅੱਗੇ ਵੀ ਕਿਹਾ ਵਾ ਵੀ ਅਸੀਂ ਆਪਣੇ ਆਮ ਪਾਰਟੀ ਦੇ ਜਿਹੜੇ ਸਾਡੇ ਹੈਗੇ ਵਰਕਰ, ਅਸੀਂ ਉਹਨਾਂ ਨੂੰ ਮੋਹਰੇ ਕਰਕੇ ਕਰਾਈ ਜਾਣਾ ਕੰਮ।
ਇਹਨਾਂ ਦੇ ਵਾਰਡ ਦੇ ਵੀ ਕੰਮ ਹੋਊਗੇ ਸਰ?
ਸਾਰਿਆਂ ਦੇ ਹੋਊਗੇ, ਇਹਨਾਂ ਦੇ ਵਾਰਡ ਦੇ ਵਿੱਚ ਵੀ ਹੋਊਗੇ, 17 ਨੰਬਰ ਵਾਰਡ 'ਚ ਹੋਊਗੇ। ਸਾਡੇ ਕੋਲ ਰਾਜਨ ਸ਼ਰਮਾ ਜੀ ਬੈਠੇ ਆ, ਉਹ ਤਾਂ ਰੋਜ਼ ਲੱਗੇ ਦੇ ਆ, ਕਦੀ ਸਟਰੀਟ ਲਾਈਟ ਦਾ ਕੰਮ, ਕਦੀ ਸੀਵਰੇਜ ਦਾ, ਕੋਈ ਆਹ ਨਾਲੇ ਨੂਲੇ ਕਢਾ ਕੇ ਸਾਰਾ ਕਰਾਈ ਜਾਂਦੇ ਆ ਉਹ। ਉਹਨਾਂ ਨੂੰ ਕਿਹਾ ਤਕੜੇ ਹੋ ਕੇ ਕੰਮ ਕਰੋ, ਅਸੀਂ ਨਾਲ ਆ।